ਉੱਤਰੀ ਭਾਰਤ, ਖਾਸਕਰ ਪੰਜਾਬ ਅਤੇ ਹਰਿਆਣਾ ਵਿੱਚ ਧਰਤੀ ਹੇਠਲੇ ਪਾਣੀ ਦਾ ਡਿੱਗਦਾ ਪੱਧਰ ਇੱਕ ਚਿੰਤਾ ਦਾ ਵਿਸ਼ਾ ਹੈ। ਵੱਡੇ ਪੱਧਰ ਤੇ ਪਾਣੀ ਦੀ ਸੰਭਾਲ ਤਕਨੀਕ ਨੂੰ ਵਿਕਸਿਤ ਕਰਨ ਅਤੇ ਲਾਗੂ ਕਰਨ ਦੀ ਜ਼ਰੂਰਤ ਹੈ। ਝੋਨੇ ਦੀ ਫਸਲ ਨੂੰ ਪੰਜਾਬ ਦੇ ਜ਼ਮੀਨੀ ਪਾਣੀ ਦੇ ਲਗਾਤਾਰ ਡਿੱਗਦੇ ਪੱਧਰ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਗਿਆ ਹੈ। ਇਸ ਮੁਸ਼ਕਿਲ ਨੂੰ ਕਾਫੀ ਹੱਦ ਤੱਕ ਝੋਨੇ ਦੀ ਸਿੱਧੀ ਬਿਜਾਈ ਅਪਣਾ ਕੇ ਹੱਲ ਕੀਤਾ ਜਾ ਸਕਦਾ ਹੈ। ਪੰਜਾਬ ਵਿੱਚ ਸਾਲ 2020 ਵਿੱਚ ਲਗਭਗ ਪੰਜਵੇਂ ਹਿੱਸੇ ਤੇ ਝੋਨੇ ਦੀ ਸਿੱਧੀ ਬਿਜਾਈ ਕੀਤੀ ਗਈ। ਇਸ ਵਿਧੀ ਨਾਲ ਪਾਣੀ ਅਤੇ ਲੇਬਰ ਦੀ ਬਚਤ ਹੁੰਦੀ ਹੈ। ਸਿੱਧੀ ਬਿਜਾਈ ਵਾਲੇ ਖੇਤ ਵਿੱਚ ਕੱਦੂ ਕੀਤੇ ਖੇਤ ਨਾਲੋਂ 15 ਤੋਂ 20% ਪਾਣੀ ਬਚਦਾ ਹੈ, 10 ਤੋਂ 15% ਜ਼ਿਆਦਾ ਰਿਚਾਰਜ ਹੁੰਦਾ ਹੈ, ਕੀੜੇ ਅਤੇ ਬਿਮਾਰੀਆਂ ਘੱਟ ਲੱਗਦੀਆਂ ਹਨ ਅਤੇ ਕਣਕ ਦੀ ਫਸਲ ਦਾ ਝਾੜ 1 ਕੁਇੰਟਲ ਪ੍ਰਤੀ ਏਕੜ ਜ਼ਿਆਦਾ ਨਿਕਲਦਾ ਹੈ। ਸਿੱਧੀ ਬਿਜਾਈ ਦੀ ਨਵੀਂ ਤਕਨੀਕ ਤਰ-ਵਤਰ ਖੇਤਰ ਵਿੱਚ ਝੋਨੇ ਦੀ ਸਿੱਧੀ ਬਿਜਾਈ ਨੂੰ 2020 ਵਿੱਚ ਸਿਫਾਰਿਸ਼ ਕੀਤਾ ਗਿਆ, ਜਿਸ ਨੂੰ ਵੱਡੇ ਪੱਧਰ ਤੇ ਕਿਸਾਨਾਂ ਨੇ ਅਪਣਾਇਆ ਹੈ, ਜਿਸ ਦੇ ਕਈ ਫਾਇਦੇ ਹਨ, ਜਿਸ ਤਰ੍ਹਾਂ ਪਾਣੀ ਦੀ ਜ਼ਿਆਦਾ ਬਚਤ, ਨਦੀਨਾਂ ਦੀ ਘੱਟ ਸਮੱਸਿਆ, ਜੜ੍ਹਾਂ ਡੂੰਘੀਆਂ ਜਾਣ ਕਰਕੇ ਖੁਰਾਕੀ ਤੱਤਾਂ, ਖਾਸ ਕਰਕੇ ਲੋਹੇ ਦੀ ਸਮੱਸਿਆ ਬਹੁਤ ਘੱਟ ਆਉਣਾ, ਸੂਬੇ ਦੇ 87% ਰਕਬੇ ਵਿੱਚ ਬਿਜਾਈ ਲਈ ਅਨੁਕੂਲ, ਝਾੜ ਕੱਦੂ ਕੀਤੇ ਝੋਨੇ ਦੇ ਬਰਾਬਰ, ਜੇ ਕਿਤੇ ਝਾੜ ਘਟ ਵੀ ਜਾਵੇ ਤਾਂ ਮੁਨਾਫਾ ਨਹੀਂ ਘਟਦਾ। ਸਿੱਧੀ ਬਿਜਾਈ ਦੀ ਸਿਫਾਰਿਸ਼ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ, ਰੇਤਲੀ ਮੈਰਾ, ਮੈਰਾ, ਚੀਕਣੀ ਮੈਰਾ, ਭੱਲ ਵਾਲੀ ਮੈਰਾ ਵਿੱਚ ਕੀਤੀ ਜਾਂਦੀ ਹੈ। ਜੂਨ ਦਾ ਪਹਿਲਾ ਪੰਦਰਵਾੜਾ 1 ਤੋਂ 15 ਜੂਨ ਸਿੱਧੀ ਬਿਜਾਈ ਲਈ ਢੁਕਵਾਂ ਸਮਾਂ ਹੈ। ਘੱਟ ਸਮੇਂ ਵਿੱਚ ਪੱਕਣ ਵਾਲੀਆਂ ਕਿਸਮਾਂ PR 126 ਅਤੇ ਪੂਸਾ ਬਾਸਮਤੀ 1509 ਦੀ ਬਿਜਾਈ ਜੂਨ ਦੇ ਦੂਜੇ ਪੰਦਰਵਾੜੇ 16 ਤੋਂ 30 ਜੂਨ ਵਿੱਚ ਕੀਤੀ ਜਾ ਸਕਦੀ ਹੈ। ਜਿਨ੍ਹਾਂ ਕਿਸਾਨਾਂ ਨੇ ਝੋਨੇ ਤੋਂ ਬਾਅਦ ਆਲੂ ਅਤੇ ਮਟਰ ਦੀ ਫਸਲ ਲੈਣੀ ਹੈ, ਉਹ ਘੱਟ ਸਮੇਂ ਵਿੱਚ ਪੱਕਣ ਵਾਲੀਆਂ ਕਿਸਮਾਂ ਜਿਵੇਂ ਕਿ PR 126 ਦੀ ਬਿਜਾਈ ਜੂਨ ਦੇ ਪਹਿਲੇ ਹਫ਼ਤੇ ਵੀ ਕਰ ਸਕਦੇ ਹਨ। 1 ਏਕੜ ਵਿੱਚ ਝੋਨੇ ਦੀ ਸਿੱਧੀ ਬਿਜਾਈ ਲਈ 8 ਤੋਂ 10 ਕਿਲੋ ਬੀਜ ਵਰਤੋ। ਪੱਧਰਾ ਕਰਨ ਤੋਂ ਬਾਅਦ ਖੇਤ ਨੂੰ ਰੌਣੀ ਕਰ ਦਿਓ। ਜਦੋਂ ਖੇਤ ਤਰ-ਵਤਰ ਹਾਲਤ ਵਿੱਚ ਆ ਜਾਵੇ, ਤਰ-ਵਤਰ ਹਾਲਤ ਵਿੱਚ ਝੋਨੇ ਦੀ ਬਿਜਾਈ ਕਰੋ। ਬਿਜਾਈ ਲਈ ਲੱਕੀ ਸੀਡ ਡਰਿਲ, ਜਿਹੜੀ ਕਿ ਝੋਨੇ ਦੀ ਬਿਜਾਈ ਅਤੇ ਨਦੀਨ ਨਾਸ਼ਕ ਦੀ ਸਪਰੇਅ ਨਾਲੋਂ ਨਾਲ ਕਰਦੀ ਹੈ, ਨੂੰ ਤਰਜੀਹ ਦਿਓ।
ਪਹੀਆ ਵਾਲੀ ਪ੍ਰੈਸ ਵੀਲ ਯੁਕਤ ਲੱਕੀ ਸੀਡ ਡਰਿਲ ਨਾਲ ਬਿਜਾਈ ਕਰਨ ਤੇ ਕਰੰਟ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਖੇਤ ਦੀ ਨਮੀ ਜ਼ਿਆਦਾ ਸਮੇਂ ਤੱਕ ਬਰਕਰਾਰ ਰਹਿੰਦੀ ਹੈ ਅਤੇ ਨਦੀਨਾਂ ਦੀ ਰੋਕਥਾਮ ਵੀ ਜ਼ਿਆਦਾ ਚੰਗੀ ਹੁੰਦੀ ਹੈ।
ਇਹ ਜਿਹੜੀ ਲੱਕੀ ਸੀਡ ਡਰਿਲ ਆ, ਇਹਦੀ ਸਿੱਧੀ ਬਿਜਾਈ ਦੇ ਵਿੱਚ ਤੇ ਨਾਲ ਨਾਲ ਹੋਰ ਫਸਲਾਂ ਦੇ ਵਿੱਚ ਵੀ ਬਹੁਤ ਅਹਿਮੀਅਤ ਆ। ਕਣਕ ਝੋਨੇ ਦੇ ਵਿੱਚ ਇਹਨੂੰ ਅਸੀਂ ਸਿਫਾਰਸ਼ ਕੀਤਾ ਹੋਇਆ। ਨਦੀਨ ਨਾਸ਼ਕ ਜਿਹੜੇ ਪਰਹੇਜ਼ਨੁਮਾ ਨੇ, ਜਿਹਦੇ ਵਿੱਚ ਪੈਂਡੀਮੈਥਲੀਨ ਆ ਜਾਂ ਕਈ ਹੋਰ ਕੈਟੇਗਰੀਆਂ ਨੇ ਸਾਡੇ ਕੋਲੇ, ਉਹਨਾਂ ਦਾ ਛਿੜਕਾਅ ਪੂਰੇ ਤਰਵੱਤਰ ਦੇ ਵਿੱਚ ਔਰ ਨਾਲੋਂ ਨਾਲ ਹੋ ਜਾਵੇ, ਸਮਲਿਤ, ਸਮਕਾਲੀ ਤੇ ਸਵੈ ਚਲਿਤ ਛਿੜਕਾਅ ਲਈ ਇਹ ਅਸੀਂ 2010-11 ਦੇ ਵਿੱਚ ਮਸ਼ੀਨ ਦੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਨੇ ਮਸ਼ੀਨ ਬਣਾਈ ਸੀਗੀ। ਪਰ ਇਹ ਹੁਣ ਸਭ ਤੋਂ ਪਹਿਲਾਂ ਇਹਦੀ ਸਿਫਾਰਸ਼ ਅਸੀਂ ਕਣਕ ਦੇ ਵਿੱਚ ਕਰੀ ਸੀ ਗੁੱਲੀ ਡੰਡੇ ਨੂੰ ਕਾਬੂ ਕਰਨ ਲਈ, ਪਰ ਇਸ ਵੇਲੇ ਇਹ ਸਿੱਧੀ ਬਿਜਾਈ ਦੇ ਵਿੱਚ ਬਹੁਤ ਕਾਰਗਰ ਸਿੱਧ ਹੋ ਰਹੀ ਆ। ਕਾਫੀ ਜ਼ਿਮੀਂਦਾਰਾਂ ਦੇ ਵਿੱਚ ਉਤਸ਼ਾਹ ਵਾ। ਤੁਸੀਂ ਮਸ਼ੀਨ ਦੇਖ ਰਹੇ ਹੋ, ਇਹਦੀ ਪਰਫਾਰਮੈਂਸ ਵੀ ਤੁਸੀਂ ਖੇਤ ਦੇ ਵਿੱਚ ਦੇਖੋਗੇ। ਪਿੱਛੇ ਇਹਦੇ 5.5 ਇੰਚ ਤੋਂ ਲੈ ਕੇ 7 ਇੰਚ ਤੱਕ ਚੌੜੇ ਪ੍ਰੈਸ ਵੀਲ ਲੱਗੇ ਨੇ, ਜਿਹੜੇ ਕਿ ਦੋ ਸਿਆੜਾਂ ਦੀ ਗਬਲੀ ਮਿੱਟੀ ਨੂੰ ਦਬਾ ਦਿੰਦੇ ਨੇ ਤੇ ਸਿਆੜਾਂ ਨੂੰ ਥੋੜ੍ਹੇ ਜਿਹੇ ਅੱਧਾ ਪੌਣਾ ਇੰਚ ਉੱਪਰ ਕਰ ਦਿੰਦੇ ਆ, ਜਿਹਦੇ ਨਾਲ ਕਰੰਡ ਬਹੁਤ ਘੱਟ ਹੁੰਦੀ ਆ, ਰੋੜੀ ਟੁੱਟ ਜਾਂਦੀ ਆ ਔਰ ਨਾਲ ਨਾਲ ਪਏ ਹੋਏ ਨਦੀਨ ਨਾਸ਼ਕ ਦਾ ਜਿਹੜੀ ਕਾਰਗੁਜ਼ਾਰੀ ਆ ਉਹ ਬਹੁਤ ਵਧੀਆ ਹੁੰਦੀ ਆ ਜੀ। ਤੇ ਇਸੇ ਕਰਕੇ ਮੇਰੀ ਕਿਸਾਨਾਂ ਨੂੰ ਬੇਨਤੀ ਆ ਵੀ ਇਸ ਮਸ਼ੀਨ ਨੂੰ ਉਪਯੋਗ ਦੇ ਵਿੱਚ ਲਿਆਉਣ। ਇਸ ਮਸ਼ੀਨ ਦੇ ਸਾਡੇ ਕੋਲੇ ਵੱਖਰੇ ਵੱਖਰੇ ਵੇਰੀਐਂਟ ਨੇ। ਜਿਹੜਾ ਬੇਸਿਕ ਵੇਰੀਐਂਟ ਆ, ਉਹ ਤੁਸੀਂ ਜਿਹੜਾ ਛੋਟੇ ਟਰੈਕਟਰ ਨੇ, ਜਿਵੇਂ ਇਹ ਦੇਖੋ ਤੁਸੀਂ 40 HP ਦਾ ਟਰੈਕਟਰ ਆ, 35 HP ਦਾ ਟਰੈਕਟਰ ਆ, 45 HP ਦਾ, ਛੋਟੇ ਟਰੈਕਟਰ ਦੇ ਨਾਲ ਵੀ ਬਾਖੂਬੀ ਚੱਲ ਜਾਂਦੇ ਆ। ਪਰ ਜਿਹੜੇ ਵੱਡੇ ਮਾਡਲ ਨੇ, ਜਿਨ੍ਹਾਂ ਦੇ ਵਿੱਚ ਸਪਰੇਇੰਗ ਸਿਸਟਮ ਦੀ ਕਪੈਸਿਟੀ ਕਾਫੀ ਜ਼ਿਆਦਾ ਆ, 4 ਤੋਂ 5 ਏਕੜ ਇੱਕੋ ਵਾਰੀ ਫਿਲਿੰਗ ਕਰਕੇ ਉਹ ਕਰ ਦਿੰਦਾ, 400 ਤੋਂ 500 ਲੀਟਰ ਕਪੈਸਿਟੀ ਆ, 350 ਲੀਟਰ ਕਪੈਸਿਟੀ ਆ, ਉਹਨਾਂ ਨੂੰ 45 ਤੋਂ 50 ਹਾਰਸ ਪਾਵਰ ਦੇ ਟਰੈਕਟਰਾਂ ਦੀ ਲੋੜ ਪੈਂਦੀ ਆ। ਇਹ ਇਹੋ ਜਿਹੀ ਮਸ਼ੀਨ ਨਹੀਂ ਹੈਗੀ ਜਿਹਨੂੰ ਸਭ ਤੋਂ ਬਹੁਤ ਜ਼ਿਆਦਾ ਵੱਡੇ ਟਰੈਕਟਰ ਚਾਹੀਦੇ ਨੇ।